ਖਿੱਚ ਦਾ ਕੇਂਦਰ ਰਹੂਗੀ। ਤੇ ਉਹ ਮੁਕਾਬਲਾ ਵੀਰੋ ਅੱਜ ਜਿੱਥੇ ਖੇਡਾਂ ਵਤਨ ਪੰਜਾਬ ਦੀਆਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਹੈਗੀ ਬਈ ਮਾਨ ਨੇ ਜਿਹੜੀ ਗੱਲ ਕਹੀ ਸੀ ਬਈ ਗੁੱਲੀ ਡੰਡਾ ਹੋਊਗੀ, ਖੋ ਖੋ ਹੋਊਗੀ, ਬੈਲ ਗੱਡੀਆਂ ਭੱਜਣਗੀਆਂ। ਅੱਠ, ਨੌ, ਦਸ ਫਰਵਰੀ ਦੋ ਹਜ਼ਾਰ ਚੌਵੀ ਦਾ ਮੇਲਾ। ਅਪ ਇੱਕੀ ਸੈਕਿੰਡ ਉਨਾਹਠ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, ਇੱਕੀ ਸੈਕਿੰਡ ਉਨਾਹਠ ਪੁਆਇੰਟ ਲੱਗ ਗਿਆ ਸਮਾਂ ਬਾਈ ਜੀ। ਇਹ ਅੰਦਰਲੇ ਪਾਸੇ ਕੌਣ ਭੱਜ ਗਿਆ? ਇਹ ਭੱਜ ਗਿਆ ਦਿਲਪ੍ਰੀਤ ਸਿੰਘ ਜੀ ਸਾਹਬਾਣਾ, ਇਹ ਸਨੀ ਸਾਹਬਾਣਾ, ਇੰਦਾ ਸਾਹਬਾਣਾ, ਰਵੀ ਸਾਹਬਾਣਾ। ਤੇ ਉੱਪਰਲੇ ਪਾਸੇ ਕਾਲਾ ਭੱਜ ਗਿਆ। ਇਹ ਸਰਦਾਰ ਗੁਰਬਚਨ ਸਿੰਘ ਜੀ ਢੰਡਾਰੀ ਲੰਬੜਦਾਰ, ਇਹ ਲੰਬੜਦਾਰ ਅਵਤਾਰ ਸਿੰਘ ਜੀ ਢੰਡਾਰੀ, ਬੱਬੀ ਢੰਡਾਰੀ, ਚੌਧਰੀ ਖੰਨਾ, ਲਾਲੂ ਕਢਾਣੀ, ਛਿੰਦਾ ਕਢਾਣੀ। ਇਹ ਗੁਰਬਚਨ ਸਿੰਘ ਜੀ ਢੰਡਾਰੀ ਦਾ ਮਹਾਰਾਜਾ ਭੱਜ ਗਿਆ, ਮੀਤਾ ਬਿਲਗਾ। ਤੇ ਦੇਖਦੇ ਆ ਵੀਰੋ ਹੁਣ ਟੱਕਰ ਕਿੱਥੇ ਜੁੜਦੀ ਆ। ਕੁੰਡੀਆਂ ਦੇ ਸਿੰਘ ਫਸ ਗਏ, ਪਾਸਾ ਇੱਕ ਹੀ ਕਰਤਾ, ਇੱਕ ਹੀ ਕਰਤਾ ਹਜੇ ਖੇਡ।